ਕਿਸਾਨ ਯੂਨੀਅਨ ਵੱਲੋਂ ਅੱਜ ਦੇਸ਼ ਭਰ ਵਿੱਚ ਰੇਲ ਰੋਕੋ ਅੰਦੋਲਨ ਜਾਰੀ ਹੈ, ਜਿਹਨੂੰ ਲੈ ਕੇ ਅੱਜ ਫਿਲੌਰ 'ਚ ਵੀ ਇਹ ਧਰਨਾ ਦਿੱਤਾ ਜਾ ਰਿਹਾ। ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਦੁਆਬਾ ਯੂਨੀਅਨ ਦੇ ਪੰਜਾਬ ਦੇ ਪ੍ਰਧਾਨ ਮਨਜੀਤ ਰਾਏ ਜੀ। ਮਨਜੀਤ ਰਾਏ ਜੀ, ਕਿੰਨੀ ਦੇਰ ਤੱਕ ਧਰਨਾ ਚੱਲਣਾ ਤੇ ਕੀ ਇਹਨਾਂ ਦੀਆਂ ਮੰਗਾਂ ਹਨ?
ਦੇਖੋ, ਅੱਜ ਦਾ ਇਹ ਜਿਹੜਾ ਦੋ ਘੰਟੇ ਦੀ ਕਾਲ ਹੈ, ਸਾਢੇ ਬਾਰਾਂ ਤੋਂ ਢਾਈ ਵਜੇ ਤੱਕ, ਇਹ ਕਿਸਾਨ ਮਜ਼ਦੂਰ ਮੋਰਚਾ ਔਰ ਐਸਕੇਐਮ ਐਸਕੇਐਮ ਜਿਹੜਾ ਨਾਨ ਪੋਲੀਟੀਕਲ, ਉਹਦੇ ਵੱਲੋਂ ਸਾਂਝੇ ਤੌਰ ਤੇ, ਕਿਉਂਕਿ ਸਾਡਾ ਮੋਰਚਾ ਆਲਰੇਡੀ ਸਾਂਝਾ ਚੱਲ ਰਿਹਾ ਸ਼ੰਭੂ ਔਰ ਖਨੌਰੀ ਬਾਰਡਰ ਤੇ। ਪਰ ਜਿਹੜੇ ਸਾਡੇ ਨੌਜਵਾਨ ਤਿੰਨ ਅਕਤੂਬਰ ਨੂੰ ਸ਼ਹੀਦ ਕੀਤੇ ਸੀ ਲਖੀਮਪੁਰ ਖੀਰੀ ਦੇ ਵਿੱਚ ਗੱਡੀਆਂ ਚੜ੍ਹਾ ਕੇ, ਇਹ ਉਹਨਾਂ ਨੂੰ ਸਮਰਪਿਤ ਵੀ ਹੈ ਔਰ ਸਰਕਾਰ ਪ੍ਰਤੀ ਰੋਸ ਵੀ ਹੈ, ਕਿਉਂਕਿ ਸਰਕਾਰ ਨੇ ਹਾਲੇ ਤੱਕ ਇਨਸਾਫ ਨਹੀਂ ਦਿੱਤਾ, ਉਹਨਾਂ ਦੇ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। ਕਿਉਂਕਿ ਸਰਕਾਰ ਨੇ ਉਹ ਇਨਸਾਫ ਤਾਂ ਕੀ ਦੇਣਾ ਸੀ, ਜਿਹੜਾ ਅਜੇ ਮਿਸ਼ਰਾ ਟਹਿਣੀ ਦਾ ਲੜਕਾ ਆਸ਼ੀਸ਼ ਮਿਸ਼ਰਾ ਟਹਿਣੀ ਆ, ਜਿਹਨੇ ਜੀਪ ਚੜਾਈ ਸੀ, ਉਹਨੂੰ ਉਲਟਾ ਸਰਕਾਰ ਨੇ ਪੂਰਾ ਜ਼ੋਰ ਲਾ ਕੇ ਜ਼ਮਾਨਤਾਂ ਕਰਵਾਈਆਂ ਉਹਦੀਆਂ, ਤੇ ਸਾਡੇ ਬੱਚੇ ਜਿਹੜੇ ਆ ਉਹ ਬਾਅਦ ਚ ਨਿਕਲੇ ਨੇ ਅੰਦਰੋਂ, ਜਿਹੜੇ ਅੰਦਰ ਡੱਕੇ ਹੋਏ ਸੀ, ਉਹਦਾ ਜਿਹੜਾ ਲੜਕਾ ਉਹਦੀ ਪਹਿਲਾਂ ਜ਼ਮਾਨਤ ਲੈ ਲਈ। ਸੋ ਇਹ ਬੜਾ ਸਰਕਾਰ ਦਾ ਜਿਹੜਾ ਰਵੱਈਆ, ਭਾਰਤ ਸਰਕਾਰ ਦਾ, ਮੋਦੀ ਸਰਕਾਰ ਦਾ, ਉਹਦੇ ਪ੍ਰਤੀ ਰੋਸ ਹੈ ਇਹ ਜਿਹੜਾ ਅੱਜ ਦਾ ਪ੍ਰਦਰਸ਼ਨ ਹੈ ਖਾਸ ਕਰ। ਔਰ ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਨੇ, ਡਿਮਾਂਡ ਚਾਰਟਰ ਸਰਕਾਰ ਨੂੰ ਗਿਆ, ਉਹਦੇ ਪ੍ਰਤੀ ਵੀ ਇਹ ਰੋਸ ਹੈ ਵੀ ਹਾਲੇ ਤੱਕ ਸਰਕਾਰ ਮੰਨ ਨਹੀਂ ਰਹੀ। ਸੋ ਉਹਦੇ ਵਾਸਤੇ ਅੱਜ ਦਾ ਜਿਹੜਾ ਇਹ ਚੱਕਾ ਜਾਮ ਕੀਤਾ ਹੋਇਆ ਦੋ ਘੰਟੇ ਵਾਸਤੇ। ਪੰਜਾਬ 'ਚ ਪੂਰਾ ਸਕਸੈਸ ਹੈ ਔਰ ਸਾਰੀਆਂ ਸਟੇਟਾਂ 'ਚੋਂ ਖਬਰ ਆ ਰਹੀ ਹੈ ਵੀ ਸਕਸੈਸਫੁਲ ਹੈ। ਜਿਹੜੀਆਂ ਸਟੇਟਾਂ ਦੂਰ ਵਾਲੀਆਂ, ਉੱਥੋਂ ਵੀ ਖਬਰ ਆ ਰਹੀ ਵੀ ਕਈ ਜਗ੍ਹਾ ਤੇ ਉੱਥੇ ਵੀ ਟ੍ਰੇਨ ਰੋਕੀ ਗਈ।
ਸਰ, ਅਗਰ ਅੱਜ ਵੀ ਜਿਹੜੇ ਤੁਹਾਡਾ ਸੰਕੇਤਿਕ ਧਰਨੇ ਤੋਂ ਬਾਅਦ ਵੀ ਅਗਰ ਸਰਕਾਰ ਨਹੀਂ ਕਿਸੇ ਆਪਣੇ ਕੰਨਾਂ ਤੇ ਜੂੰ ਸੇ ਔਰ ਰੇਂਗਦੀ, ਤਾਂ ਅੱਗੇ ਕੀ ਸਟੈਪ ਹੈਗਾ?
ਅਸੀਂ ਕਿਉਂਕਿ ਹਰ ਵਾਰ ਅਸੀਂ ਫਿਰ ਮੀਟਿੰਗ ਕਰਿਆ ਕਰਦੇ ਹਾਂ, ਇਹ ਜਾ ਕੇ ਬਿਲਕੁਲ ਸਾਰਾ ਅਸੀਂ ਮੀਟਿੰਗ ਕਰਕੇ ਵੀ ਜੇ ਸਰਕਾਰ ਹਾਲੇ ਵੀ ਨਹੀਂ ਸੁਣਦੀ, ਫਿਰ ਵੱਡੀ ਕਾਲ ਇਸ ਤੋਂ, ਭਾਵੇਂ ਉਹ ਪੂਰਾ ਦਿਨ ਟ੍ਰੇਨਾਂ ਰੋਕੀਏ ਜਾਂ ਦੋ ਦਿਨ ਰੋਕੀਏ, ਚਾਰ ਦਿਨ ਰੋਕੀਏ। ਦੇਖੋ, ਸਰਕਾਰ ਜੇਕਰ ਲੋਕਾਂ ਨੂੰ ਇਨਸਾਫ ਮਿਲਣੋਂ ਬੰਦ ਹੋ ਜਾਏ ਤੇ ਫਿਰ ਲੋਕਾਂ ਕੋਲ ਰਾਹ ਕੀ ਰਹਿ ਜਾਂਦਾ ਲੋਕਤੰਤਰ ਦੇ ਵਿੱਚ? ਫਿਰ ਬੇਸ਼ੱਕ ਸਾਡੇ ਯਾਤਰੀ ਲੋਕ ਪਰੇਸ਼ਾਨ ਹੁੰਦੇ ਆ, ਵੀਰ ਪਰੇਸ਼ਾਨ ਹੁੰਦੇ ਆ, ਜਨਤਾ, ਪਰ ਅਸੀਂ ਉਹਨਾਂ ਕੋਲੋਂ ਮਾਫੀ ਚਾਹੁੰਦੇ ਆ ਕਿ ਸਾਡੇ ਕੋਲ ਰਸਤਾ ਕੀ ਆ ਹੋਰ ਲੋਕਤੰਤਰ ਦੇ ਵਿੱਚ? ਜੇਕਰ ਸਰਕਾਰ ਕੋਈ ਇਨਸਾਫ ਦੇਵੇ ਨਾ, ਤਾਂ ਉਹਨਾਂ ਨੂੰ ਉਹ ਉਹ ਖੁੱਲੇ ਘੁੰਮਣ ਜਿਹੜੇ ਕਾਤਲ ਨੇ, ਤਾਂ ਫਿਰ ਸਾਡੇ ਕੋਲ ਰਸਤਾ ਇਹ ਹੁੰਦਾ ਵੀ ਸੰਘਰਸ਼ ਦਾ ਰਸਤਾ। ਸੰਘਰਸ਼ ਫਿਰ ਊਂ ਤਾਂ ਸਾਈਡਾਂ ਤੇ ਬਹਿ ਕੇ ਗੱਲ ਨਹੀਂ ਬਣਦੀ, ਫਿਰ ਉਹ ਇਵੇਂ ਹੀ ਹੁੰਦਾ ਵੀ ਜਾਂ ਟ੍ਰੇਨਾਂ ਰੋਕੀਏ ਜਾਂ ਹਾਈਵੇ ਰੋਕੀਏ। ਇਹ ਸਰਕਾਰ ਚੜਾਉਂਦੀ ਹੈ ਸਾਨੂੰ, ਜੇ ਇਨਸਾਫ ਦੇ ਦੇਵੇ ਸਾਨੂੰ ਜ਼ਰੂਰਤ ਨਹੀਂ। ਸੋ ਇਸ ਕਰਕੇ ਅਗਲਾ ਪ੍ਰੋਟੈਸਟ ਇਹ ਤੋਂ ਵੱਡਾ ਹੋਏਗਾ।
ਅਗਲਾ ਪ੍ਰੋਟੈਸਟ ਇਸ ਤੋਂ ਵੱਡਾ ਹੋਏਗਾ, ਇਹ ਕਹਿਣਾ ਮਨਜੀਤ ਰਾਏ ਦਾ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜਿਹੜੀਆਂ ਅਸੀਂ ਰੇਲ ਰੋਕਦੇ ਹਾਂ ਜਾਂ ਸੜਕਾਂ ਰੋਕਦੇ ਹਾਂ, ਅਸੀਂ ਆਪਣੀ ਖੁਸ਼ੀ ਨਾਲ ਨਹੀਂ ਰੋਕਦੇ। ਸਰਕਾਰਾਂ ਜੋ ਸਾਡੇ ਨਾਲ ਤਸ਼ੱਦਦ ਕਰਦੀਆਂ, ਉਹਦੇ ਖਿਲਾਫ ਜਿਹੜਾ ਇਹ ਰੋਕਿਆ ਜਾਂਦਾ, ਉਹਨੂੰ ਲੈ ਕੇ ਇਹ ਜਾਮ ਜਾਂ ਧਰਨੇ ਪ੍ਰਦਰਸ਼ਨ ਕੀਤੇ ਜਾਂਦੇ ਆ। DainikSavera ਲਈ ਨਰੇਸ਼ ਸ਼ਰਮਾ, ਫਿਲੌਰ।